ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਸ਼੍ਰੀ ਭਗੀਰਥ ਸਿੰਘ ਮੀਨਾ ਆਈਪੀਐਸ ਐਸਐਸਪੀ ਦੀ ਅਗਵਾਈ ਦੇ ਵਿੱਚ ਜ਼ਿਲ੍ਹਾ ਸੁਧਾਰ ਘਰ ਜੇਲ੍ਹ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਇੱਕ ਖੋਜ ਅਭਿਆਨ ਚਲਾਇਆ ਗਿਆ। ਇਹ ਖੋਜ ਅਭਿਆਨ ਕਮਲਪ੍ਰੀਤ ਸਿੰਘ ਐਸਪੀਐਚ, ਸਤਨਾਮ ਸਿੰਘ ਡੀਐਸਪੀ ਸ਼੍ਰੀ ਮੁਕਤਸਰ ਸਾਹਿਬ, ਜਸਪਾਲ ਸਿੰਘ DSP D, Amandeep Singh DSP H, ਸ਼੍ਰੀ ਵਰੁਣ ਕੁਮਾਰ ਸੁਪਰਡੈਂਟ ਜੇਲ੍ਹ ਦੇ ਨਾਲ ਕਰੀਬ ਸੌ ਪੁਲਿਸ ਮੁਲਾਜ਼ਮਾਂ ਸਮੇਤ ਇਹ ਮੁਹਿੰਮ ਚਲਾਈ ਗਈ। ਇਹ ਖੋਜ ਅਭਿਆਨ ਕਰੀਬ ਤਿੰਨ ਘੰਟੇ ਤੱਕ ਚਲਾਇਆ ਗਿਆ। ਕਮਲਪ੍ਰੀਤ ਸਿੰਘ ਐਸਪੀ ਸ਼੍ਰੀ ਮੁਕਤਸਰ ਸਾਹਿਬ ਨੇ ਦੱਸਿਆ ਕਿ ਜੇਲ੍ਹ ਦੇ ਅੰਦਰ ਸਾਰੀਆਂ ਬੈਰਕਾਂ, ਜੇਲ੍ਹ ਦੇ ਵਿੱਚ ਦਾਖਲ ਹੋਣ ਅਤੇ ਬਾਹਰ ਨਿਕਲਣ ਵਾਲੇ ਸਾਰੇ ਰਸਤੇ, ਕੈਦੀਆਂ ਅਤੇ ਮੁਲਜ਼ਮਾਂ ਦੀ ਬਰੀਕੀ ਦੇ ਨਾਲ ਜਾਂਚ ਕੀਤੀ ਗਈ। ਉਹਨਾਂ ਕਿਹਾ ਕਿ ਇਸ ਖੋਜ ਕਾਰਜ ਦਾ ਮੁੱਖ ਉਦੇਸ਼ ਜੇਲ੍ਹ ਦੇ ਅੰਦਰ ਨਸ਼ੇ ਅਤੇ ਗੈਂਗਸਟਰਾਂ ਦੇ ਨੈੱਟਵਰਕ ਨੂੰ ਤਾਰਪੀਡੋ ਕਰਨਾ ਹੈ ਤੇ ਉਹਨਾਂ ਕਿਹਾ ਕਿ ਸ਼ਰਾਰਤੀ ਅਨਸਰਾਂ ਨੂੰ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਇਹ ਤੁਸੀਂ ਵੇਖ ਸਕਦੇ ਹੋ, ਬੈਰਕਾਂ ਦੇ ਬਾਹਰਲੇ ਪਾਸੇ ਪੁਲਿਸ ਕਿਵੇਂ ਉੱਤੇ ਥੱਲੇ ਚੜ੍ਹ ਕੇ ਬੈਰਕਾਂ ਦੀ ਜਿਹੜੇ ਗੁਪਤ ਟਿਕਾਣੇ ਆ, ਉਹਨਾਂ ਦੇ ਵਿੱਚ ਵੀ ਕਿਵੇਂ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਜਿਹੜਾ ਸ਼ੱਕੀ ਸਮਾਨ ਹੈ, ਉਹਨੂੰ ਬਾਹਰ ਕੱਢ ਕੇ ਪੁਲਿਸ ਵੱਲੋਂ ਕਬਜ਼ੇ 'ਚ ਲਿਆ ਗਿਆ ਤੇ ਪੁਲਿਸ ਅਫਸਰ ਜਿਹੜੇ ਆ, ਉਹ ਸਮਾਨ ਦੀ ਬਰੀਕੀ ਦੇ ਨਾਲ ਕਿਵੇਂ ਜਾਂਚ ਕਰਦੇ ਆ, ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਲਾਈਵ ਤਸਵੀਰਾਂ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਜ਼ਿਲ੍ਹਾ ਜੇਲ੍ਹ, ਜ਼ਿਲ੍ਹਾ ਸੁਧਾਰ ਘਰ ਦੀਆਂ, ਕਿਵੇਂ ਪੁਲਿਸ ਜਿਹੜੀ ਆ ਬਰੀਕੀ ਦੇ ਨਾਲ ਜਾਂਚ ਕਰ ਰਹੀ ਹੈ। ਮਾਮਲਾ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਜਿਹੜਾ ਆ ਸੁਰੱਖਿਆ ਪ੍ਰਬੰਧਾਂ ਦਾ ਹੈ ਤੇ ਪੁਲਿਸ ਵੱਲੋਂ ਸੁਰੱਖਿਆ ਪ੍ਰਬੰਧਾਂ ਨੂੰ ਲੈ ਕੇ ਬਰੀਕੀ ਦੇ ਨਾਲ ਜਿਹੜੀ ਆ ਹਰ ਪਾਸੇ ਜਾਂਚ ਕੀਤੀ ਜਾ ਰਹੀ ਹੈ ਕਿ ਕਿਤੇ ਨਸ਼ਿਆਂ ਦੀ ਸਪਲਾਈ ਜਾਂ ਗੈਂਗਸਟਰਾਂ ਦੇ ਨੈਟਵਰਕ ਨੂੰ ਕਿਵੇਂ ਤੋੜਿਆ ਜਾ ਸਕਦਾ ਹੈ।
ਅੱਜ ਸਵੇਰੇ ਐਸਐਸਪੀ ਸਾਹਿਬ ਸ੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਸਬ ਡਿਵੀਜ਼ਨ ਮੁਕਤਸਰ ਸਾਹਿਬ ਦੀ ਫੋਰਸ ਨੂੰ ਨਾਲ ਲੈ ਕੇ C A staff, D S P Jaspal Singh, D S P Satnam, D S P Aman, ਇਹਨਾਂ ਨੂੰ ਸਾਰਿਆਂ ਨੂੰ ਨਾਲ ਲੈ ਕੇ ਇਹਨਾਂ ਦੀਆਂ ਵੱਖ-ਵੱਖ ਟੀਮਾਂ ਬਣਾ ਕੇ ਕਰੀਬ ਸੌ ਦੇ ਕਰੀਬ ਮੁਲਾਜ਼ਮ ਨਾਲ ਲੈ ਕੇ ਅਚਨਚੇਤ ਅੱਜ ਚੈਕਿੰਗ ਕੀਤੀ ਗਈ ਜੇਲ੍ਹ ਦੀ। ਇਹਦਾ ਮੁੱਖ ਕਾਰਨ ਇੱਕ ਇਲੈਕਸ਼ਨ ਆ ਰਹੀਆਂ ਨੇ, ਇਲੈਕਸ਼ਨਾਂ ਦੇ ਚੋਣ ਜਾਬਤਾ ਲੱਗਾ ਹੋਇਆ, ਉਹਨੂੰ ਲੈ ਕੇ ਕੋਈ ਮਾੜੇ ਅਨਸਰ, ਕਈ ਵਾਰੀ ਕੋਈ ਅੰਦਰ ਫੋਨ ਕੋਈ ਚੱਲ ਰਿਹਾ ਜਾਂ ਕੋਈ ਵੀ ਕੋਈ ਚੀਜ਼ ਅੰਦਰ ਕੋਈ ਨਜਾਇਜ਼ ਚੀਜ਼, ਉਹਦੇ ਉਹਨੂੰ ਮੱਦੇਨਜ਼ਰ ਰੱਖਦੇ ਹੋਏ ਅੱਜ ਚੈਕਿੰਗ ਕੀਤੀ ਗਈ। ਕੋਈ ਚੀਜ਼ ਨਹੀਂ ਮਿਲੀ ਵੀ ਅਹ, ਕੋਈ ਨਜਾਇਜ਼ ਚੀਜ਼ ਕੋਈ ਇੱਦਾਂ ਦੀ ਨਹੀਂ ਮਿਲੀ ਤੇ ਅੱਗੇ ਪ੍ਰੋਪਰਲੀ ਚੈਕਿੰਗ ਕੀਤੀ ਗਈ ਤਾਂ ਕਿ ਸਖਤੀ ਨਾਲ ਮਤਲਬ ਇਹਨਾਂ ਦੇ ਉੱਤੇ ਮਨ ਦੇ ਉੱਤੇ ਜਿਹੜੇ ਕੋਈ ਅੰਦਰ ਮੁਜਰਮ ਨੇ, ਕੋਈ ਹਾਈਕੋ ਹਾਰਡਕੋਰ ਕ੍ਰਿਮੀਨਲ ਵੀ ਕਈ ਹੈਗੇ ਨੇ ਅੰਦਰ, ਉਹਨਾਂ ਦੇ ਉੱਤੇ ਡਰ ਬਣਿਆ ਰਹੇ, ਪੁਲਿਸ ਦਾ ਭੈ ਬਣਿਆ ਰਹੇ।
ਸ਼ਰਾਰਤੀ ਅਨਸਰਾਂ ਨੂੰ।
ਜਿਵੇਂ ਹੁਣ ਅ, ਸਾਰਿਆਂ ਨੂੰ ਪਤਾ ਇੱਥੇ ਸਾਡੇ ਪੈਰਾ ਅ, ਆਪਣੇ ਸੀ ਏ ਪੀ ਐਫ ਵੀ ਆਈ ਹੈ ਨਾਲ, ਅਸੀਂ ਪ੍ਰੋਪਰ ਨਾਕਾਬੰਦੀ ਚੱਲ ਰਹੀ ਹੈ ਜ਼ਿਲ੍ਹਾ ਮੁਕਤਸਰ ਵੱਲੋਂ, ਪ੍ਰੋਪਰ ਚੈਕਿੰਗ ਕਰ ਰਹੀ ਹੈ, ਕਾਸੋ ਆਪਰੇਸ਼ਨ ਚੱਲ ਰਹੇ ਨੇ ਸਾਡੇ। ਕੱਲ੍ਹ ਵੀ ਕਾਫੀ ਅੱਛੇ ਕਾਸੋ ਆਪਰੇਸ਼ਨ ਹੋਏ, ਕਾਫੀ ਰਿਕਵਰੀ ਹੋਈ ਕੱਲ੍ਹ ਵੀ। ਮੈਂ ਜਿਹੜੇ ਮਾੜੇ ਅਨਸਰ, ਮੈਂ ਤੇ ਉਹਨਾਂ ਨੂੰ ਇਹੋ ਮੈਸੇਜ ਦਿੰਦਾ ਵੀ ਜੇ ਤੇ ਜਾਂ ਤਾਂ ਸੁਧਰ ਜਾਣ ਤੇ ਜਾਂ ਸਾਡਾ ਜਿਹੜਾ ਏਰੀਆ ਇੱਥੋਂ ਛੱਡ ਜਾਣ।